ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਦੇ ਵਿੱਚ। ਸੋ ਅੱਜ ਰਸਤ ਪਾਣੀ ਲੈ ਕੇ ਚੱਲੇ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਤਰਨਤਾਰਨ ਸਾਹਿਬ। ਉੱਥੇ ਲੋੜਵੰਦ ਲੜਕੀਆਂ ਦੇ ਵਿਆਹ ਹੋ ਰਹੇ ਆ, ਉਹਨਾਂ ਸੰਬੰਧ ਵਿੱਚ ਰਾਸ਼ਨ ਪਾਣੀ ਲੈ ਕੇ ਚੱਲੀ ਸੰਗਤ ਪਿੰਡ ਚੰਬਲ ਤੋਂ। ਸੋ ਦਿਖਾਉਣੇ ਤੁਹਾਨੂੰ ਸਾਰਾ ਵਲੌਗ, ਬਣੇ ਰਹੋ ਵਲੌਗ ਦੇ ਨਾਲ। ਚੈਨਲ ਨੂੰ ਲਾਈਕ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।
ਬਾਬਾ ਜੀ, ਬਾਬਾ ਜੀ, ਜੱਕ ਦੀ ਆਵਾਜ਼ ਵੱਧ। ਪਰਲੇ ਗੇਰ ਨੂੰ ਨਹੀਂ ਛੇੜਨਾ, ਪਰਲਾ ਬਸ ਉੱਥੇ ਰਹਿਣ ਦੇ ਜਿੱਥੇ ਹੈਗਾ, ਇਹਨੂੰ ਹੀ ਬਦਲਣਾ।
ਆਹੋ, ਐ ਸਾਰੇ ਉਹ ਵੀ ਵਿੱਚ ਆਪੇ
ਹਾਂਜੀ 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 ਸਾਰਾ ਸਮਾਨ ਲੈ ਕੇ ਚੱਲੀ ਸੰਗਤ ਤੇ।
ਤੇ ਬਾਹਰ ਵਾਲੇ ਵੀਰਾਂ ਨੂੰ, ਸਾਡੇ ਨਗਰ ਦਿਆਂ ਨੂੰ ਬੇਨਤੀ ਆ ਵੱਧ ਚੜ ਕੇ ਹਿੱਸਾ ਪਾਓ, ਆਪਾਂ ਵੀ ਗਾਂਹ ਇਸ ਤਰ੍ਹਾਂ ਨਾਲ ਇਹਨਾਂ ਦੇ ਰਲੀਏ।
ਹਾਂਜੀ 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 ਬਹੁਤ ਵਧੀਆ ਉਪਰਾਲਾ ਕਰ ਰਿਹਾ ਜੀ।
ਹਾਂ ਹਾਂ
ਵਾਹ ਜੀ ਵਾਹ।
ਮਨ ਨੂੰ ਨਾ ਮਨ ਨੂੰ ਖੰਘ।
ਇਹਨੇ ਕਿਹੜਾ ਦਿਖਣਾ ਬਾਬਾ।
ਮਾਨ ਦਾ ਕੈਮਰਾ ਬਣਾਓ, ਮਨ ਦੇ।
ਸਾਰੇ ਨੌਜਵਾਨ ਚੱਲੇ ਸੇਵਾ ਲੈ ਕੇ।
ਇਹ ਜਾਂਦੇ ਆ।
ਸੋ ਕਰਾਉਣੇ ਤੁਹਾਨੂੰ ਦਰਸ਼ਨ ਮੇਲੇ ਉੱਥੇ ਜਾ ਕੇ ਗੁਰਦੁਆਰਾ ਸਾਹਿਬ ਦੇ ਵੀ, ਬਣੇ ਰਹੋ ਵਲੌਗ ਦੇ ਨਾਲ।
ਇਹ ਨਗਰ ਚੰਬਲ ਦੀ ਸੰਗਤ ਆ ਬਾਬੇ ਜੀਵਨ ਸਿੰਘ ਦੇ ਗੁਰਦੁਆਰੇ ਤਰਨਤਾਰਨ, ਉੱਥੇ ਵਿਆਹ ਹੁੰਦੇ ਆ ਗਰੁੱਪ 'ਚ, ਤੇ ਅੱਗੇ ਵੀ ਆਪਾਂ ਸੇਵਾ ਦੇ ਕੇ ਆਉਂਦੇ ਆ। ਤੇ ਅੱਜ ਕੋਈ ਜੰਗੀ ਪੱਧਰ ਤੇ ਕੰਮ ਚੱਲਿਆ ਵਾ, ਅੱਜ ਥੋੜਾ ਜਿਹਾ ਜ਼ਿਆਦਾ ਮਹਾਰਾਜ ਦੇ ਮਿਹਰ ਕੀਤੀ ਆ ਤੇ ਅਸੀਂ ਸੇਵਾ ਲੈ ਕੇ ਚੱਲੇ ਆ ਜੀ। ਤੇ ਅੱਗੇ ਤੇ ਥੋੜਾ ਜਿਹਾ ਘੱਟ ਹੁੰਦਾ ਸੀ, ਤਿੰਨ ਚਾਰ ਸਾਲ ਹੋ ਗਏ ਆ ਸਾਨੂੰ ਸੇਵਾ ਕਰਦੇ ਨੂੰ ਉੱਥੇ। ਤੇ ਬਾਬਾ ਜੀ ਆਏ ਸੀ ਤੇ ਉਹਨਾਂ ਨੂੰ ਸਾਡੀ ਆਪਣਾ ਸੇਵਾ ਲਈ ਆ ਵੀ ਸਾਨੂੰ ਰਾਸ਼ਨ ਪਹੁੰਚਾਓ ਵੀ ਜਿੰਨਾ ਵੀ ਸਰਦਾ ਬੰਦਾ ਹੋ ਸਕਦਾ। ਤੇ ਅਸੀਂ ਤੁਲ ਫੁੱਲ ਕਰਕੇ ਚੰਬਲਾਂ ਚੋਂ ਇਕੱਠਾ ਤੇ ਅਸੀਂ ਉੱਥੇ ਲੈ ਕੇ ਚੱਲੇ ਅੱਜ ਜੀ। ਤੇ ਆਪਣਾ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਗਰੁੱਪ ਰੱਖਿਆ ਹੋਇਆ, ਉਹਨਾਂ ਗਰੁੱਪ 'ਚ ਵਿਆਹ ਕਰਦੇ ਆ ਜੀ। ਤੇ ਅਸੀਂ ਵੀ ਜਿੰਨੇ ਜੋਗੇ ਹੈਗੇ ਆ, ਅਸੀਂ ਵੀ ਤਿਲ ਫੁੱਲ ਪਾ ਕੇ ਉੱਥੇ ਤੇ ਆਪਣੀ ਸੇਵਾ ਸਫਲ ਕਰਦੇ ਆ ਜੀ। ਤੇ ਬਾਹਰ ਵਾਲਿਆਂ ਨੂੰ ਵੀ ਬੇਨਤੀ ਆ ਵੀ ਤੁਸੀਂ ਵੀ ਇਹੋ ਜਿਹਾ ਕੰਮ ਕਰਿਆ ਕਰੋ। ਤੇ ਸ਼ਾਹ ਜੀ ਤੁਹਾਡੇ ਚਰਨਾਂ 'ਚ ਵੀ ਬੇਨਤੀ, ਦੋਵੇਂ ਹੱਥ ਜੋੜ ਕੇ ਸਾਰੀ ਸੰਗਤ ਵੱਲੋਂ, ਸਾਰੇ ਨੌਜਵਾਨਾਂ ਵੱਲੋਂ, ਆਪਾਂ ਵੀ ਕੋਈ ਇਹੋ ਜਿਹਾ ਉਪਰਾਲਾ ਕਰੀਏ ਸ਼ਾਹ ਜੀ, ਪਿੰਡ ਆ, ਆਪਾਂ ਵੀ ਕੋਈ ਜਿਹੜੇ ਲੋੜਵੰਦ ਪਰਿਵਾਰ ਆ ਉਹਨਾਂ ਦਾ ਵਿਆਹ ਆਪਾਂ ਵੀ ਲੜਕੀ ਦਾ ਕਰਿਆ ਕਰੀਏ, ਤੇ ਜਾਂ ਆਪਾਂ ਇਹਨਾਂ ਬਾਬਿਆਂ ਨਾਲ ਗੱਲਬਾਤ ਕਰਕੇ ਤੇ ਆਪਾਂ ਵੀ ਇਹਨਾਂ ਨਾਲ ਜੁੜੀਏ। ਤੇ ਵਾਹਿਗੁਰੂ ਜੀ ਕਾ ਖਾਲਸਾ।
ਟੋਲ ਪਲਾਜ਼ੇ ਤੇ ਪਹੁੰਚ ਚੁੱਕੇ ਆ ਉਸਮੇ ਵਾਲੇ ਦੇ।
ਇੱਥੇ ਲਾਉਣੀ video.
ਹਾਂ।
ਇੱਥੇ ਜਾਂਦਾ ਜਾਂਦਾ।
ਸਿੱਧਾ ਜਿਹਾ ਕਸ਼ਮੀਰ ਸਿੰਘ ਗਾਡਰ ਆਉਂਦਿਆ।
ਹਾਂ, ਕਸ਼ਮੀਰ ਸਿੰਘ ਗਾਡਰ ਟੋਲ ਪਲਾਜ਼ੇ ਤੇ ਆ ਗਏ ਸਵੇਰੋਂ, ਉਸਮਾ ਟੋਲ ਪਲਾਜ਼ਾ। ਕਹਿਣਾ
ਇਹ ਕਿਹੜੇ ਆ ਉਹ ਲੱਖੇ ਕਾਕੇ ਵਾਲਾ।
ਕਟੋਰੇ ਵਿੱਚ ਦੁੱਧ ਪਾ ਲਿਆ, ਵਿੱਚ ਗੜਵੇ ਤੇ ਪਾਣੀ। ਕਟੋਰੇ ਵਿੱਚ ਦੁੱਧ ਪਾ ਲਿਆ, ਵਿੱਚ ਗੜਵੇ ਤੇ ਪਾਣੀ।
ਹਾਂ
ਦੁੱਧ ਕਟੋਰੇ ਗੜਵੇ ਪਾਣੀ, ਦੁੱਧ ਕਟੋਰੇ ਗੜਵੇ ਪਾਣੀ। ਕਟੋਰੇ ਵਿੱਚ ਦੁੱਧ ਪਾ ਲਿਆ, ਉਹ ਵਿੱਚ ਗੜਵੇ ਤੇ ਪਾਣੀ। ਕਟੋਰੇ ਵਿੱਚ ਦੁੱਧ ਪਾ ਲਿਆ, ਵਿੱਚ ਗੜਵੇ ਤੇ ਬਾਬਾ ਈਸ਼ਰ ਸਿੰਘ ਜੀ ਲਾਉਂਦੇ ਧਾਰਨਾ ਏ, ਐਵੇਂ ਥੋੜਾ ਵਾ।
ਆ ਠੀਕ ਆ, ਠੀਕ ਠੀਕ ਹੈ।
ਬਾਬਾ ਈਸ਼ਰ ਸਿੰਘ ਜੀ, ਨਰ ਸਿੰਘ ਜੀ ਲਾਉਂਦੇ ਰਹੇ। ਇਹ ਨਾ ਸਮਝ ਲੈ।
ਉਹ ਜੀ ਪਹੁੰਚ ਚੁੱਕੇ ਆ ਗੁਰਦੁਆਰਾ ਸਾਹਿਬ। ਲਾ ਦੋ ਸਾਈਡ ਟਰਾਲੀ ਹੁਣ।
ਆ ਸਾਡਾ ਗਾਡਰ ਸਾਹਿਬ।
ਆਹ ਸਾਡਾ ਗਾਡਰ ਸਾਹਿਬ ਆ, ਲੀਡਰ ਸਾਡਾ, ਹੈਡ ਆ ਆ ਗੁਰਦੁਆਰਾ ਸਾਹਿਬ ਆ।
ਪਿੱਛੇ ਕਰਨਾ ਬੈਗ ਠੀਕ ਆ, ਵੇਖ ਲੈ ਸਾਈਡ ਤੇ
ਕੋਈ ਨਹੀਂ, ਗਾਂਹ ਕਰ ਲਓ, ਵਾਧੂ ਜਗ੍ਹਾ। ਪਹੁੰਚ ਚੁੱਕੇ ਗੁਰਦੁਆਰਾ ਸਾਹਿਬ ਜਿੱਥੇ ਦਰਸ਼ਨ ਲੈ ਕੇ ਆਏ ਸੀ। ਕਰਾਉਣੇ ਤੁਹਾਨੂੰ ਦਰਸ਼ਨ ਮੇਲੇ, ਬਣੇ ਰਹੋ ਵਲੌਗ ਦੇ ਨਾਲ। ਵਾਹਿਗੁਰੂ ਬਾਬਾ ਜੀ, ਵਾਹਿਗੁਰੂ ਜੀ ਕੀ ਫਤਿਹ। ਚਲੋ ਜੀ। ਵਾਹਿਗੁਰੂ
ਠੀਕ ਹੈ ਪ੍ਰਸ਼ਾਦਾ ਛਕਾਓ।
ਵਾਹਿਗੁਰੂ। ਕਰੋ ਵੀ ਸੰਗਤੇ, ਕਰੋ ਦਰਸ਼ਨ ਮੇਲੇ ਪਹਿਲਾਂ।
ਰਹਿ ਗਿਆ ਪਰੋ।
ਵਾਹਿਗੁਰੂ।
ਵਾਹਿਗੁਰੂ। ਮੇਰੇ ਸੱਚੇ ਪਾਤਸ਼ਾਹ ਵਾਹਿਗੁਰੂ। ਹੂੰ। ਚਲੋ ਬਈ ਲਾਓ ਰਸਤਾ।
ਹਾਂ, ਤੂੰ ਵੀ ਤੈਨੂੰ ਦੱਸ ਦੇਣਾ ਉਹਨਾਂ ਨੇ।
ਫੜੋ ਓਏ।
ਪ੍ਰਸ਼ਾਦਾ ਛਕੋ, ਆ ਜਾਓ ਸਾਰੇ ਜਣੇ।
ਚਲੋ ਚਲੋ ਛਕੋ ਪ੍ਰਸ਼ਾਦਾ ਹੋਰ।
ਬਾਬਾ ਜੀ ਆ ਓਏ ਇੱਕ ਅੱਧਾ ਆ ਕੀ ਕਰਦਾ।
ਇੱਕ ਇੱਕ ਛਕੋ ਯਾਰ, ਭਾਵੇਂ ਆਏ ਜੋ ਕੋਈ ਨਹੀਂ, ਚੌਲ ਚੌਲ ਖਾਓ।
ਚੌਲ ਹੀ ਥੋੜੇ ਜਿਹੇ ਛਕ ਲਓ।
ਚੰਬਲਾਂ ਵਾਲੇ ਹਰੇਕ ਲੰਗਰ ਚ ਪਾਏ ਜਾਂਦੇ ਅੱਗੇ।
ਚਮਚਾ ਆ ਗਏ ਵੀਰੇ ਸਾਰੇ। ਵਿੱਕੀ ਜਲ ਭਰ, ਕੇਤਲੀ ਆ ਪਈ ਬਾਹਰ, ਕੇਤਲੀ ਬਾਹਰ ਵੀ ਪਈ।
ਆਹੋ। ਨਾ ਨਾ ਨਾ,
ਪ੍ਰਸ਼ਾਦਾ ਛਕਦੇ ਸੰਗਤ ਸਾਰੀ।
ਬਸ ਕਿਰਪਾ ਕਿਰਪਾ।
ਜਗਤ ਜ਼ਾਹਰ ਪੀਰ ਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪ੍ਰਕਾਸ਼ ਦਿਹਾੜੇ ਨੂੰ ਮਨਾਉਂਦਿਆਂ ਹੋਇਆਂ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਨਗਰੀ ਸ੍ਰੀ ਤਰਨਤਾਰਨ ਸਾਹਿਬ ਵਿਖੇ ਸ਼੍ਰੋਮਣੀ ਸ਼ਹੀਦ ਸ਼ਹੀਦ ਬਾਬਾ ਜੀਵਨ ਸਿੰਘ ਜੀ ਰੰਗਰੇਟੇ ਗੁਰੂ ਕੇ ਬੇਟੇ ਸ਼ਹੀਦਾਂ ਸਿੰਘਾਂ ਦੇ ਪਾਵਨ ਪਵਿੱਤਰ ਸਥਾਨ ਤੇ ਸੱਚਖੰਡ ਰੋਡ ਤੇ ਜੋ ਹਰ ਸਾਲ ਸਾਲਾਨਾ ਜੋੜ ਮੇਲੇ ਮਨਾਏ ਜਾਂਦੇ ਨੇ, ਇਸ ਵਾਰ ਮਹਾਰਾਜ ਸਾਹਿਬ ਜੀਆਂ ਦੇ ਸਾਲਾਨਾ ਜੋੜ ਮੇਲਿਆਂ ਨੂੰ ਮਨਾਉਂਦਿਆਂ ਹੋਇਆਂ ਜੋ ਇੱਕ ਨਵੰਬਰ ਤੋਂ ਲੈ ਕਰਕੇ ਨੌ ਨਵੰਬਰ ਤੱਕ ਜੋ ਸਮਾਗਮ ਉਲੀਕੇ ਗਏ ਨੇ। ਅੱਜ ਅਖੰਡ ਪਾਠ ਸਾਹਿਬ ਜੀਆਂ ਦੀ ਪਹਿਲੀ ਲੜੀ ਪ੍ਰਾਰੰਭ ਹੋਈ ਏ। ਪੰਜ ਨਵੰਬਰ ਦਿਨ ਬੁੱਧਵਾਰ ਨੂੰ ਸਾਹਿਬ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਪ੍ਰਕਾਸ਼ ਦਿਹਾੜਾ ਏ। ਅੱਠ ਨਵੰਬਰ ਦਿਨ ਸ਼ਨੀਵਾਰ ਨੂੰ ਗੁਰਦੁਆਰਾ ਸਾਹਿਬ ਵਿਖੇ ਰਾਤ ਦੇ ਰੈਣ ਸਬਾਈ ਕੀਰਤਨ ਹੋਣਗੇ। ਨੌ ਨਵੰਬਰ ਦਿਨ ਐਤਵਾਰ ਨੂੰ ਹਰ ਸਾਲ ਦੀ ਤਰ੍ਹਾਂ ਜੋ ਗੁਰਦੁਆਰਾ ਸਾਹਿਬ ਵਿਖੇ ਗਰੀਬ ਪਰਿਵਾਰ ਬੱਚੀਆਂ ਦੇ ਵਿਵਾਹ ਕਾਰਜ ਕੀਤੇ ਜਾਂਦੇ ਨੇ, ਇਸ ਵਾਰ ਬਾਈ ਜੋੜਿਆਂ ਦੇ ਵਿਆਹ ਗੁਰਦੁਆਰਾ ਸਾਹਿਬ ਵਿਖੇ ਕੀਤੇ ਜਾ ਰਹੇ ਨੇ। ਇਹ ਸਾਰੇ ਜੋੜ ਮੇਲੇ, ਇਹ ਸਾਰੇ ਕਾਰਜ ਸਮਾਗਮ ਸਮੁੱਚੀਆਂ ਹੀ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ, ਸ਼ਹਿਰ ਨਿਵਾਸੀ ਸੰਗਤਾਂ ਅਤੇ ਹੋਰ ਸਾਰੀਆਂ ਬੇਅੰਤ ਸੰਗਤਾਂ ਦੇ ਵੱਲੋਂ ਦੇ ਸਹਿਯੋਗ ਦੇ ਨਾਲ ਮਨਾਏ ਜਾਂਦੇ ਨੇ। ਜੋ ਅੱਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਪਵਿੱਤਰ ਸਥਾਨ ਬਾਬਾ ਸਿੱਧ ਸਿਰ ਸਾਈਂ ਜੀ ਦੇ ਪਾਵਨ ਅਸਥਾਨਾਂ ਤੋਂ ਪਿੰਡ ਚੰਬਲ ਦੀਆਂ ਸੰਗਤਾਂ ਵੱਲੋਂ ਸਾਲਾਨਾ ਜੋੜ ਮੇਲਿਆਂ ਦੇ ਲੋ ਲੰਗਰਾਂ ਦੇ ਵਾਸਤੇ ਸਾਰੀਆਂ ਸੰਗਤਾਂ ਵੱਲੋਂ, ਗੁਰੂ ਘਰ ਵੱਲੋਂ ਜੋ ਲੰਗਰਾਂ ਦੀਆਂ ਰਸਤਾਂ ਵਸਤਾਂ ਸੇਵਾਵਾਂ ਲੈ ਕਰਕੇ ਗੁਰਦੁਆਰਾ ਸਾਹਿਬ ਵਿਖੇ, ਤਰਨ ਤਾਰਨ ਸਾਹਿਬ ਵਿਖੇ ਬਾਬਾ ਜੀਵਨ ਸਿੰਘ ਜੀ ਦੇ ਸਥਾਨਾਂ ਤੇ ਇਹ ਸਾਰੇ ਸੇਵਾਦਾਰ, ਇਹ ਸਾਰੀਆਂ ਸੰਗਤਾਂ ਜੋ ਬਾਬਾ ਸਿੱਧ ਸਰਸਾਈ ਜੀ ਦੇ ਪਿੰਡ ਚੰਬਲ ਵਿਖੇ ਸੇਵਾਵਾਂ ਕਰਦੀਆਂ ਨੇ, ਅੱਜ ਰਸਤਾਂ ਵਸਤਾਂ ਲੈ ਕਰਕੇ ਪਹੁੰਚੀਆਂ। ਸਾਰੀਆਂ ਸੰਗਤਾਂ ਦਾ ਦਾਸ ਜਥੇਦਾਰ ਬਾਬਾ ਮਨਜੀਤ ਸਿੰਘ ਜੀ ਅਤੇ ਸਾਡੇ ਸਾਰੇ ਸੇਵਾਦਾਰਾਂ ਵੱਲੋਂ ਸਾਰੇ ਹੀ ਇਹ ਸੇਵਾਦਾਰਾਂ ਦਾ ਧੰਨਵਾਦ ਜੀ ਆਇਆਂ ਨੂੰ ਕਰਦੇ ਹਾਂ। ਸੰਗਤਾਂ ਨੂੰ ਬੇਨਤੀ ਹੈ ਕਿ ਭਾਈ ਗੁਰੂ ਵਾਲੇ ਬਣੋ, ਖੰਡੇ ਬਾਟੇ ਦੀ ਪੌਲ ਛਕੋ। ਇਹ ਕਲਯੁਗ ਦਾ ਭਿਆਨਕ ਸਮਾਂ ਏ, ਨਾਮ ਜਪਿਆ ਕਰੀਏ, ਵੱਧ ਤੋਂ ਵੱਧ ਬੰਦਗੀ ਕਰੀਏ, ਸਭ ਸੁੱਖਾਂ ਦੀ ਸੰਗਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚਲੋ ਜੀ, ਸੰਗਤਾਂ ਚਲੀਆਂ ਹੁਣ ਵਾਪਸ ਹੈ।
ਹਾਂ।
ਚਲੋ ਕਰੋ ਤਿਆਰੀ।
ਦੇਗਾ ਤੂੰ ਲਿਆ।
ਦੇਗੇ ਦੋਗੇ ਛਕ ਲਿਆ ਹੈਂ।
ਤੇ
ਸਾਦੀ ਜਾ ਕੇ ਕਾਰਡ ਮਿਲ ਗਿਆ ਈ।
ਚਲੋ।
ਕਿੰਨਾ ਟਾਈਮ ਹੋ ਗਿਆ?
ਆਉਂਦਿਆਂ ਤੇ ਤੋੜਿਆਂ ਤੇ ਬੈਠੇ ਹੁਣ।
ਕੋਈ ਨਹੀਂ।
ਸਾਢੇ ਨੌ ਹੋ ਗਏ ਰਾਤ ਦੇ ਹੈਂ। ਸਾਢੇ ਨੌ ਹੋ ਗਏ ਰਾਤ ਦੇ, ਹੁਣ ਜਾ ਰਹੇ ਹਾਂ ਪਿੰਡ ਵਾਪਸ। ਸੋ ਮਿਲਦੇ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।